ਅਸੀਂ ਤਾਂ ਉਹਨਾਂ ਨੂੰ ਕਿਹਾ ਵਾ ਕਿ ਜੇ ਇੱਥੇ ਸਾਨੂੰ ਜਿੰਨੀ ਦੇਰ ਨਜ਼ਰ ਆਉਂਦੇ ਆ, ਭੁੱਖੇ ਆ, ਪਿਆਸੇ ਆ, ਅਸੀਂ ਤੇ ਪਾਣਾ ਉਹਨਾਂ ਨੂੰ। ਤੁਸੀਂ ਬੇਸ਼ੱਕ ਇਹਨਾਂ ਨੂੰ ਇਹਨਾਂ ਦਾ ਕਿਤੇ ਹੋਰ ਟਿਕਾਣਾ ਬਣਾ ਦਿਓ।
ਕੁੱਤੇ ਜਿਹੜੇ ਇਕੱਠੇ ਹੋ ਕੇ ਪੈ ਜਾਂਦੇ ਆ, 10-15 ਕੁੱਤੇ ਆ, 15 ਤੋਂ ਵੀ ਜ਼ਿਆਦਾ ਉਹਨਾਂ ਦੀ ਗਿਣਤੀ ਆ।
ਕੁੱਤੇ ਇੱਥੋਂ ਚੁਕਾਏ ਜਾਣ। ਰੋਜ਼ ਦੇ ਰੋਜ਼ ਕਿਸੇ ਨਾ ਕਿਸੇ ਨੂੰ ਇਹ ਵੱਢਦੇ ਨੇ। ਅੱਜ ਮੇਰੇ ਬੱਚੇ ਨੂੰ ਵੱਢਿਆ, ਕੱਲ ਹੋਰ ਕਿਸੇ ਨੂੰ ਵੱਢਣਗੇ, ਰੋਜ਼ ਦਾ ਕੇਸ 'ਚ।
ਅਸੀਂ ਅਜੇ ਆਏ ਹੀ ਹਾਂ ਅੱਜ, ਹਜੇ ਅਸੀਂ ਆਪਣਾ ਦਰਵਾਜ਼ਾ ਵੀ ਨਹੀਂ ਖੋਲ੍ਹਿਆ ਤੇ ਇੱਕਦਮ ਆ ਕੇ ਸਾਡੇ ਨਾਲ ਬੋਲਣ ਲੱਗ ਪਿਆ। ਉਸ ਤੋਂ ਬਾਅਦ ਉਹਨਾਂ ਨੇ ਉਹਨਾਂ ਦੇ ਬਰਤਨ ਜਿਹੜੇ ਸੀ ਪਾਣੀ ਵਾਸਤੇ ਰੱਖੇ ਹੋਏ, ਉਹ ਵੀ ਤੋੜ ਦਿੱਤੇ ਆ। ਕਿਸੇ ਬੱਚੇ ਨੂੰ ਉਹਨਾਂ ਨੇ ਬਾਈਟ ਕੀਤਾ। ਮੈਂ, ਮੇਰੇ ਹਸਬੰਡ, ਮੇਰੀ ਬੇਟੀ, ਅਸੀਂ ਤਿੰਨੋਂ ਵਰਕਿੰਗ 'ਚ ਹੁੰਦੇ ਹਾਂ। ਅਸੀਂ ਸਵੇਰੇ 9 ਵਜੇ ਤੋਂ ਲੈ ਕੇ ਰਾਤੀ 8 ਵਜੇ ਤੱਕ ਬਾਹਰ ਹੀ ਹੁੰਦੇ ਹਾਂ।
ਤੇ ਪੈ ਗਏ ਪੰਜ ਛੇ ਇਕੱਠੇ ਹੋ ਕੇ, ਇਹਨੂੰ ਇੱਥੇ ਬਾਈਟ ਕਰ ਦਿੱਤਾ ਕੁੱਤਿਆਂ ਨੇ, ਢਾਹ ਲਿਆ, ਉੱਤੇ ਉੱਤੇ ਚੜ੍ਹ ਗਏ।
ਜਿਹੜੇ ਆ ਕੇ ਬੋਲਿਆ ਜੀ, ਉਹ ਮਾਂ ਬੇਟਾ ਤੇ ਬੋਲੇ ਹੀ ਹੈ, ਬਾਕੀ ਸਾਰੇ ਗਲੀ ਵਾਲੇ ਵੀ ਉਹਨਾਂ ਦੇ ਨਾਲ ਨਾਲ ਵਿੱਚ ਵਿੱਚ ਆਪਣੀ ਕੋਈ ਨਾ ਕੋਈ ਗੱਲ ਲਾਉਂਦੇ ਨੇ। ਅਸੀਂ ਤੇ ਇਹੀ ਕਹਿੰਦੇ ਹਾਂ ਕਿ ਜਿੰਨੀ ਦੇਰ ਸਾਨੂੰ ਕੋਈ ਨਜ਼ਰ ਆਉਂਦੇ ਭੁੱਖੇ ਪਿਆਸੇ, ਅਸੀਂ ਤਾਂ ਉਹਨਾਂ ਨੂੰ ਪਾਣਾ ਹੀ ਹੈ।
ਉਹਨਾਂ ਨੂੰ ਜਾ ਕੇ ਇਹੀ ਕਿਹਾ ਗਿਆ ਵੀ ਤੁਸੀਂ ਕੁੱਤੇ ਨੂੰ ਰੋਟੀ ਨਾ ਪਾਓ, ਤੇ ਅੱਗੋਂ ਕਹਿੰਦੇ ਅਸੀਂ ਰੋਟੀ ਪਾਵਾਂਗੇ ਹੀ ਪਾਵਾਂਗੇ। ਬਸ ਇਹੀ ਗੱਲ ਹੋਈ ਹੈ, ਇਹ ਤੋਂ ਵੱਧ ਤੇ ਕੋਈ ਗੱਲਬਾਤ ਨਹੀਂ ਹੋਈ।
ਮੇਰਾ ਨਾਮ ਮਨਜਿੰਦਰ ਕੌਰ ਭਾਟੀਆ, ਆਜ਼ਾਦ ਨਗਰ 3 ਨੰਬਰ ਗਲੀ।
ਕਿੱਥੋਂ ਦੇ ਰਹਿਣ ਕੀ ਗੱਲ ਹੋਈ ਅੱਜ ਜੀ?
ਸਰ, ਅਸੀਂ ਸਟਰੀਟ ਡੌਗਸ ਨੂੰ ਫੀਡ ਕਰਦੇ ਹਾਂ, ਕਾਫੀ ਸਾਲਾਂ ਤੋਂ ਹੀ ਕਰਦੇ ਪਏ ਹਾਂ, ਅੱਜ ਤੋਂ ਨਹੀਂ ਕੋਈ, ਕਾਫੀ ਚਿਰ ਹੋ ਗਿਆ ਵਾ।
ਗਲੀ ਦੇ ਵਿੱਚ?
ਗਲੀ ਦੇ ਜਿਹੜੇ ਸਟਰੀਟ ਡੌਗ। ਤੇ ਗਲੀ ਵਾਲੇ ਇਸ ਚੀਜ਼ ਤੋਂ ਬੜੀ ਵਾਰੀ ਸਾਡੇ ਨਾਲ ਗਾਲੀ ਗਲੋਚ ਕਰ ਚੁੱਕੇ ਆ ਕਿ ਤੁਸੀਂ ਕਿਉਂ ਫੀਡ ਕਰਦੇ ਹੋ। ਤੇ ਅਸੀਂ ਤਾਂ ਉਹਨਾਂ ਨੂੰ ਕਿਹਾ ਵਾ ਕਿ ਜੇ ਇੱਥੇ ਸਾਨੂੰ ਜਿੰਨੀ ਦੇਰ ਨਜ਼ਰ ਆਉਂਦੇ ਆ, ਭੁੱਖੇ ਆ, ਪਿਆਸੇ ਆ, ਅਸੀਂ ਤੇ ਪਾਣਾ ਉਹਨਾਂ ਨੂੰ। ਤੁਸੀਂ ਬੇਸ਼ੱਕ ਇਹਨਾਂ ਨੂੰ ਇਹਨਾਂ ਦਾ ਕਿਤੇ ਹੋਰ ਟਿਕਾਣਾ ਬਣਾ ਦਿਓ। ਅੱਜ ਵੀ ਸ਼ਾਇਦ ਅੱਜ ਜਾਂ ਕੱਲ੍ਹ ਪਰਸੋਂ ਦੇ ਵਿੱਚ ਜਦੋਂ ਵੀ, ਮੈਨੂੰ ਨਹੀਂ ਪਤਾ ਹਜੇ, ਕਿਸੇ ਬੱਚੇ ਨੂੰ ਉਹਨਾਂ ਨੇ ਬਾਈਟ ਕੀਤਾ ਹੈ। ਮੈਂ, ਮੇਰੇ ਹਸਬੰਡ, ਮੇਰੀ ਬੇਟੀ, ਅਸੀਂ ਤਿੰਨੋਂ ਵਰਕਿੰਗ 'ਚ ਹੁੰਦੇ ਹਾਂ। ਅਸੀਂ ਸਵੇਰੇ 9 ਵਜੇ ਤੋਂ ਲੈ ਕੇ ਰਾਤੀ 8 ਵਜੇ ਤੱਕ ਬਾਹਰ ਹੀ ਹੁੰਦੇ ਹਾਂ। ਅਸੀਂ ਅਜੇ ਆਏ ਹੀ ਹਾਂ ਅੱਜ, ਹਜੇ ਅਸੀਂ ਆਪਣਾ ਦਰਵਾਜ਼ਾ ਵੀ ਨਹੀਂ ਖੋਲ੍ਹਿਆ ਤੇ ਇੱਕਦਮ ਆ ਕੇ ਸਾਡੇ ਨਾਲ ਬੋਲਣ ਲੱਗ ਪਿਆ, ਗਾਲੀ ਗਲੋਚ ਵੀ ਕੀਤਾ ਵਾ। ਜੇ ਅਸੀਂ ਫਟਾਫਟ ਅੰਦਰ ਨੂੰ ਗਏ ਹਾਂ ਤੇ ਉਹਨਾਂ ਨੇ ਸਾਡਾ ਦਰਵਾਜ਼ਾ ਇੱਕਦਮ ਖਿੱਚਿਆ ਵਾ, ਆਹ ਦਰਵਾਜ਼ੇ ਦੀ ਚਿਟਕਨ ਵੀ ਉਹਨਾਂ ਨੇ ਇੱਕਦਮ ਖਰਾਬ ਕੀਤੀ ਹੈ। ਉਸ ਤੋਂ ਬਾਅਦ ਉਹਨਾਂ ਨੇ ਉਹਨਾਂ ਦੇ ਬਰਤਨ ਜਿਹੜੇ ਸੀ ਪਾਣੀ ਵਾਸਤੇ ਰੱਖੇ ਹੋਏ, ਉਹ ਵੀ ਤੋੜ ਦਿੱਤੇ ਆ ਤੇ ਸਾਨੂੰ ਕਾਫੀ ਕੁਛ ਗਲਤ ਲਫ਼ਜ਼ ਬੋਲੇ ਉਹਨਾਂ ਨੇ। ਹਾਂਜੀ।
ਤੁਸੀਂ ਘਰ ਇਕੱਲੇ ਸੀ ਜਾਂ ਕੋਈ ਹੈਗਾ ਸੀਗਾ?
ਮੈਂ ਸੀ, ਮੇਰੀ ਬੇਟੀ ਸੀ, ਮੇਰੇ ਹਸਬੰਡ ਅੰਦਰ ਹੀ ਸਨ, ਉਹ ਨਹੀਂ ਵਿੱਚ ਬੋਲੇ ਆ ਕੇ। ਤੇ ਉਹਨਾਂ ਨੇ ਇਹ ਵੀ ਇਤਰਾਜ਼ ਸੀ, ਉਹ ਕਿਉਂ ਨਹੀਂ ਬੋਲਦੇ ਪਏ, ਕਿ ਇਹ ਲੇਡੀਜ਼ ਬੋਲਦੀ ਪਈ, ਅਗਰ ਜੈਂਟਸ ਬਾਹਰ ਆਵੇ ਤੇ ਉਹ ਸ਼ਾਇਦ ਹੱਥੀ ਪਾਈ ਕਰਨਾ ਚਾਹੁੰਦੇ ਸੀ।
ਕਿੰਨੇ ਜਣੇ ਗਏ ਜਿਨ੍ਹਾਂ ਨੇ ਲਵਾ?
ਜਿਹੜੇ ਆ ਕੇ ਬੋਲਿਆ ਜੀ, ਉਹ ਮਾਂ ਬੇਟਾ ਤੇ ਬੋਲੇ ਹੀ ਹੈ, ਬਾਕੀ ਸਾਰੇ ਗਲੀ ਵਾਲੇ ਵੀ ਉਹਨਾਂ ਦੇ ਨਾਲ ਨਾਲ ਵਿੱਚ ਵਿੱਚ ਆਪਣੀ ਕੋਈ ਨਾ ਕੋਈ ਗੱਲ ਲਾਉਂਦੇ ਰਹੇ ਆ।
ਮੌਕੇ ਤੇ ਕੋਈ ਸੀਸੀਟੀਵੀ ਵਗੈਰਾ ਹੈ?
ਹਾਂਜੀ ਜੀ, ਸਾਡੇ ਲੱਗੇ ਹੋਏ ਸੀਸੀ ਕੈਮਰੇ, ਉਹਦੀਆਂ ਫੁਟੇਜ ਹੈਗੀਆਂ।
ਪੁਲਿਸ ਨੂੰ ਕੰਪਲੇਂਟ
ਸਰ, ਅਸੀਂ ਕੰਪਲੇਨ ਕੀਤੀ ਸੀ, ਆਏ ਸੀ ਪੁਲਿਸ ਮੁਲਾਜ਼ਮ, ਬਟ ਗਲੀ ਦੇ ਕੁਛ ਇੱਕ ਜੀ ਇਹੀ ਚਾਹੁੰਦੇ ਆ ਕਿ ਚਲੋ ਗਲੀ ਦੀ ਗੱਲ ਹੈ ਤੇ ਗਲੀ ਵਿੱਚ ਹੀ ਨਿਬੜ ਜਾਏ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਕੀ ਕਰੀਏ ਸਰ, ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਜਿੰਨੀ ਦੇਰ ਸਾਨੂੰ ਤੇ ਨਜ਼ਰ ਆਉਂਦੇ ਭੁੱਖੇ ਪਿਆਸੇ, ਅਸੀਂ ਤਾਂ ਉਹਨਾਂ ਨੂੰ ਪਾਣਾ ਹੀ ਹੈ। ਕੋਈ ਜਗ੍ਹਾ ਇਹੋ ਜਿਹੀ ਹੋ ਸਕਦੀ ਜਿੱਥੇ ਅਸੀਂ ਜਾਈਏ, ਸਾਨੂੰ ਪਾਣੀ ਦੀ ਬੜੀ ਜ਼ਰੂਰਤ ਹੋਵੇ।
ਸਮਝਦੇ ਉਹ ਕਹਿ ਨਹੀਂ ਸਕਦੇ, ਜਿਹੜੇ ਡੋਗੀਆਂ ਤੋਂ ਕਹਿ ਨਹੀਂ ਸਕਦੇ ਤੁਸੀਂ।
ਉਹ ਕਹਿ ਨਹੀਂ ਸਕਦੇ, ਪਰ ਅਸੀਂ ਤਾਂ ਸਮਝਦੇ ਉਹਨਾਂ ਨੂੰ ਭੁੱਖ ਲੱਗੀ ਹੈ, ਉਹਨਾਂ ਨੂੰ ਪਿਆਸ ਲੱਗੀ ਹੈ। ਕਈ ਵਾਰੀ ਸਾਨੂੰ ਵੀ ਤਾਂ ਕੋਈ ਇਹੋ ਜਿਹੇ ਏਰੀਏ 'ਚ ਚੱਲ ਜਾਈਏ ਕਿ ਸਾਨੂੰ ਪਾਣੀ ਦੀ ਬੜੀ ਜ਼ਰੂਰਤ ਹੋਵੇ, ਤੇ ਕੀ ਕੋਈ ਇਸ ਚੀਜ਼ ਲਈ ਅੱਗੇ ਆਏਗਾ ਹੀ ਨਹੀਂ ਇੱਦਾਂ ਤੇ।
ਮੇਰਾ ਨਾਮ ਮਨਦੀਪ ਕੌਰ।
ਕਿਹੜਾ ਇਲਾਕਾ?
ਆਜ਼ਾਦ ਨਗਰ।
ਹਾਂਜੀ, ਕੀ ਹੋਇਆ ਤੁਹਾਡੇ ਬੇਟੇ ਨੂੰ?
ਇਹ ਪਰਸੋਂ ਮੇਰਾ ਬੇਟਾ ਗਲੀ ਦੇ ਵਿੱਚ ਗਿਆ ਤੇ ਇਹਨੂੰ ਕੁੱਤੇ ਪੈ ਗਏ ਪੰਜ ਛੇ ਇਕੱਠੇ ਹੋ ਕੇ, ਇਹਨੂੰ ਇੱਥੇ ਬਾਈਟ ਕਰ ਦਿੱਤਾ ਕੁੱਤਿਆਂ ਨੇ, ਢਾਹ ਲਿਆ ਉੱਤੇ, ਕੁੱਤੇ ਚੜ ਗਏ ਇਹਦੇ।
ਜਿਹੜੇ ਕੁੱਤੇ ਅਵਾਰਾ ਸੀ ਜਾਂ ਕਿਹੜੇ ਸੀ?
ਹਾਂਜੀ, ਗਲੀ ਦੇ ਵਿੱਚ ਇੱਥੇ ਰੋਟੀ ਪਾਣੀ ਪਾਉਂਦੇ ਆ ਉਹਨਾਂ ਨੂੰ, ਗਲੀ ਦੇ ਕੁੱਤੇ ਆ, ਉਹਨਾਂ ਦੇ ਘਰ ਦੇ ਅੱਗੇ ਰਹਿੰਦੇ ਆ।
ਅੱਜ ਜਿਹੜਾ ਇੱਕ ਝਗੜੇ ਵਾਲੀ ਗੱਲ ਕੀਤੀ ਜਾ ਰਹੀ ਹੈ, ਕੀ ਹੈਗਾ ਜੀ ਮੈਡਮ?
ਉਹਨਾਂ ਨੂੰ ਜਾ ਕੇ ਇਹੀ ਕਿਹਾ ਗਿਆ ਵੀ ਤੁਸੀਂ ਕੁੱਤੇ ਨੂੰ ਰੋਟੀ ਨਾ ਪਾਓ, ਤਾਂ ਅੱਗੋਂ ਕਹਿੰਦੇ ਅਸੀਂ ਰੋਟੀ ਪਾਵਾਂਗੇ ਹੀ ਪਾਵਾਂਗੇ। ਬਸ ਇਹੀ ਗੱਲ ਹੋਈ ਹੈ, ਇਹ ਤੋਂ ਵੱਧ ਤੇ ਕੋਈ ਗੱਲਬਾਤ ਨਹੀਂ ਹੋਈ ਜੀ।
ਹੁਣ ਤੁਹਾਡੇ ਵੱਲੋਂ ਕੀ ਮੰਗ ਕੀਤੀ ਜਾਏ ਕੀ
ਸਾਡੇ ਵੱਲੋਂ ਇਹੀ ਆ ਵੀ ਕੁੱਤੇ ਇੱਥੋਂ ਚੁਕਾਏ ਜਾਣ। ਰੋਜ਼ ਦੇ ਰੋਜ਼ ਕਿਸੇ ਨਾ ਕਿਸੇ ਨੂੰ ਇਹ ਵੱਢਦੇ ਨੇ। ਅੱਜ ਮੇਰੇ ਬੱਚੇ ਨੂੰ ਵੱਢਿਆ, ਕੱਲ੍ਹ ਹੋਰ ਕਿਸੇ ਨੂੰ ਵੱਢਣਗੇ। ਰੋਜ਼ ਦਾ ਕੇਸ ਜੇ, ਰੋਜ਼ ਕਿਸੇ ਨੂੰ ਕਿਸੇ ਨੂੰ ਵੱਢਦੇ ਰਹਿੰਦੇ ਆ।
ਗਲੀ ਦੇ ਵਿੱਚ?
15-16 ਕੁੱਤੇ ਨੇ, ਸਾਰੇ ਇਸੇ ਗਲੀ ਦੇ ਵਿੱਚ ਰਹਿੰਦੇ ਆ।
ਗੱਲ ਇਸ ਤਰ੍ਹਾਂ ਕਿ ਅੱਜ ਇਹਨਾਂ ਦੇ ਬੱਚੇ ਨੂੰ ਇੱਕ ਦੋ ਦਿਨ ਪਹਿਲੇ ਕੁੱਤੇ ਨੇ ਵੱਢਿਆ, ਕਾਫੀ ਬੈਕ ਬਾਈਟ ਕੀਤੀ ਉਹਦੀ ਤੇ ਇਹਨਾਂ ਨੇ ਉਹਨੂੰ ਇੰਜੈਕਸ਼ਨ ਵਗੈਰਾ ਲਵਾਏ। ਬੜੀ ਮੁਸ਼ਕਲ ਮੁਹੱਲੇ ਵਾਲਿਆਂ ਨੇ ਉਹਨੂੰ ਛੁਡਾਇਆ ਕੁੱਤਿਆਂ ਕੋਲੋਂ। ਕੁੱਤੇ ਬਹੁਤ ਜ਼ਿਆਦਾ ਹੈ ਇਸ ਵਾਰਡ ਦੇ ਵਿੱਚ, 31 ਨੰਬਰ ਵਾਰਡ ਪੈਂਦੀ ਹੈ। ਮੈਂ ਕਮਿਸ਼ਨਰ ਸਾਹਿਬ ਨੂੰ ਵੀ ਬੇਨਤੀ ਕਰਦਾ ਕਾਰਪੋਰੇਸ਼ਨ ਦੇ ਕਿ ਇਹਨਾਂ ਦਾ ਕੋਈ ਸੋਲੂਸ਼ਨ ਕੀਤਾ ਜਾਵੇ। ਕੁੱਤੇ ਅਕਸਰ ਹੀ ਲੰਘਣ ਵਾਲੇ ਵਿਅਕਤੀ, ਜਿੰਨੇ ਵੀ ਆਮ ਬੰਦੇ ਨੇ, ਉਹਨਾਂ ਨੂੰ, ਬੱਚਿਆਂ ਨੂੰ ਖੇਡਦਿਆਂ ਹੋਇਆਂ ਨੂੰ ਕੁੱਤੇ ਜਿਹੜੇ ਇਕੱਠੇ ਹੋ ਕੇ ਪੈ ਜਾਂਦੇ ਆ। 10-15 ਕੁੱਤੇ ਆ, 15 ਤੋਂ ਵੀ ਜ਼ਿਆਦਾ ਉਹਨਾਂ ਦੀ ਗਿਣਤੀ ਹੈ ਤੇ ਇਹਨਾਂ ਦਾ ਕੋਈ ਨਾ ਕੋਈ, ਪਿਛਲੇ ਸਾਲ ਸਟਰਲਾਈਜੇਸ਼ਨ ਕਰਕੇ ਕੁੱਤੇ ਫਿਰ ਇੱਥੇ ਹੀ ਛੱਡ ਗਏ ਸੀਗੇ। ਤੇ ਕਈ NGO ਹੈਗੇ, ਸਮਾਜ ਸੇਵਕ ਨੇ ਕੁਝ ਲੋਕ, ਉਹ ਫੀਡ ਫੂਡ ਪਾਉਂਦੇ ਨੇ, ਜਿਹਦੇ ਨਾਲ ਕਿ ਹੋਰ ਇਲਾਕਿਆਂ ਦੇ ਕੁੱਤੇ ਵੀ ਇਕੱਠੇ ਹੋ ਕੇ ਇੱਥੇ ਜ਼ਿਆਦਾ ਕੁੱਤੇ ਹੋ ਗਏ ਆ ਤੇ ਉਹ ਬਹੁਤ ਜ਼ਿਆਦਾ ਆਉਣ ਜਾਣ ਵਾਲਿਆਂ ਨੂੰ, ਰਾਹਗੀਰਾਂ ਨੂੰ ਵੀ ਵੱਢਦੇ ਤੇ ਮੁਹੱਲੇ ਵਾਲਿਆਂ ਨੂੰ ਵੀ ਵੱਢਦੇ, ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ।
ਹੁਣ ਤੁਹਾਡੇ ਵੱਲੋਂ ਪ੍ਰਸ਼ਾਸਨ ਨੂੰ ਇਸ ਬਾਰੇ ਦੱਸਿਆ ਜਾਊਗਾ?
ਮੈਂ ਇੰਸਪੈਕਟਰ ਸਾਹਿਬ ਨੂੰ, SHO B division ਸਾਹਿਬ ਨਾਲ ਗੱਲ ਕੀਤੀ ਸੀ, ਸੁਖਬੀਰ ਸਿੰਘ ਜੀ ਨਾਲ। ਮੈਂ ਕਿਹਾ ਜੀ ਇਹਨਾਂ ਦਾ ਕੋਈ ਸੋਲੂਸ਼ਨ ਕੀਤਾ ਜਾਵੇ। ਉਹ ਕਹਿੰਦੇ ਜੀ ਸੋਲੂਸ਼ਨ ਤੇ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ ਤੁਸੀਂ ਕਹੋ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਬੇਨਤੀ ਕਰਦਾ ਵਾਂ ਕਿ ਕਮਿਸ਼ਨਰ ਕਾਰਪੋਰੇਸ਼ਨ ਜਿਹੜੇ ਆ, ਉਹ ਆਪਣੇ ਹੈਲਥ ਅਫਸਰ ਜਿੰਨੇ ਵੀ ਆਪਣੀ ਟੀਮ ਇੱਥੇ ਡੌਗ ਸਕੁਐਡ ਦੀ ਭੇਜ ਕੇ ਤੇ ਇਹਨਾਂ ਨੂੰ ਇੱਥੋਂ ਜਾਂ ਤੇ ਰਿਮੂਵ ਕਰਾਉਣ, ਥੋੜ੍ਹਾ ਦੂਰ ਕਿਤੇ ਹੋਰ ਕਿਤੇ ਭੇਜ ਦੇਣ। ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਬੱਚਿਆਂ ਨੂੰ, ਖਾਸ ਕਰਕੇ ਪੜ੍ਹਨ ਵਾਲੇ ਬੱਚਿਆਂ ਨੂੰ ਕੁੱਤੇ ਜਿਹੜੇ ਵੱਢਣ ਦੇ।
ਸਰ, ਕਿਹੜੀ ਗਲੀ ਨੰਬਰ ਕਿੰਨਾ ਜੀ?
ਇਹ ਜੀ ਬੈਕ ਸਾਈਡ ਕਲਗੀਧਰ ਗੁਰਦੁਆਰਾ ਜੀ, ਆਜ਼ਾਦ ਨਗਰ।